ਜ਼ਿਲ੍ਹਾ ਪੱਧਰੀ ਅੰਤਰਰਾਸ਼ਟਰੀ ਨਸ਼ਾਖੋਰੀ ਤੇ ਗੈਰ ਕਾਨੂੰਨੀ ਤਸਕਰੀ ਵਿਰੋਧੀ ਦਿਵਸ ਮਨਾਇਆ। ਇੰਡੀਆ ਰੈੱਡ ਕਰਾਸ ਸੁਸਾਇਟੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਰੈੱਡ ਕਰਾਸ ਨਸ਼ਾ ਪੀੜਤ ਅਤੇ ਏਕੀਕ੍ਰਿਤ ਦੇ ਮੁੜ ਵਸੇਬਾ ਕੇਂਦਰ ਨਵਾਂ ਸ਼ਹਿਰ ਵੱਲੋਂ ਸਮਾਜ ਸੇਵੀ ਸੰਸਥਾਵਾਂ ਨਾਲ ਮਿਲ ਕੇ ਜ਼ਿਲ੍ਹਾ ਪੱਧਰੀ ਅੰਤਰਰਾਸ਼ਟਰੀ ਨਸ਼ਾਖੋਰੀ ਅਤੇ ਗੈਰ ਕਾਨੂੰਨੀ ਤਸਕਰੀ ਵਿਰੋਧੀ ਵਿਸ਼ੇਸ਼ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਡੀਐਸਪੀ ਰਾਜਕੁਮਾਰ, ਕਿਰਨ ਕੌਰ ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ ਤੋਂ ਇਲਾਵਾ ਗੁਰਚਰਨ ਅਰੋੜਾ ਚੇਅਰਮੈਨ ਆਈਟੀਆਈ ਨਵਾਂਸ਼ਹਿਰ ਨੇ ਬਤੌਰ ਮੁੱਖ ਮਹਿਮਾਨ ਦੇ ਤੌਰ ਤੇ ਸ਼ਿਰਕਤ ਕੀਤੀ। ਸੈਮੀਨਾਰ ਦੇ ਵਿਸ਼ੇਸ਼ ਬੁਲਾਰੇ ਮਾਨਸਿਕ ਰੋਗਾਂ ਦੇ ਮਾਹਰ ਡਾਕਟਰ ਰਾਜਨ ਸ਼ਾਸਤਰੀ ਨੇ ਮੌਕੇ ਤੇ ਹਾਜ਼ਰ ਆਈਟੀਆਈ ਦੇ ਵਿਦਿਆਰਥੀਆਂ ਤੇ ਪਤਵੰਤਿਆਂ ਨੂੰ ਨਸ਼ਿਆਂ ਨਾਲ ਹੋ ਰਹੇ ਨੁਕਸਾਨ ਅਤੇ ਇਹਨਾਂ ਦੀ ਰੋਕਥਾਮ ਬਾਰੇ ਆਪਣੇ ਕੀਮਤੀ ਵਿਚਾਰ ਪੇਸ਼ ਕੀਤੇ। ਨਸ਼ਾ ਮੁਕਤੀ ਕੇਂਦਰ ਦੇ ਪ੍ਰੋਜੈਕਟ ਡਾਇਰੈਕਟਰ ਡਾਕਟਰ ਚਮਨ ਸਿੰਘ ਨੇ ਨੌਜਵਾਨਾਂ ਨੂੰ ਨਸ਼ਿਆਂ ਅਤੇ ਪਤਿਤ ਪੁਣੇ ਤੋਂ ਦੂਰ ਰਹਿਣ ਦਾ ਸੁਨੇਹਾ ਦਿੱਤਾ। ਤੁਸੀਂ ਦੇਖ ਰਹੇ ਹੋ ਨਵਾਂਸ਼ਹਿਰ ਤੋਂ ਪੱਤਰਕਾਰ ਹਰਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਆਈਟੀਆਈ ਦੇ ਪ੍ਰਿੰਸੀਪਲ ਸਾਹਿਬ, ਸਮਾਜ ਦੀਆਂ ਬਹੁਤ ਹੀ ਉੱਘੀਆਂ ਸ਼ਖਸੀਅਤਾਂ ਜਿਹੜੀਆਂ ਕਾਫੀ ਐਨਜੀਓ ਚਲਾਉਂਦੀਆਂ ਔਰ ਕੰਸਰਨ ਰਹਿੰਦੀਆਂ ਕਿ ਸਮਾਜ ਦੇ ਵਿੱਚ ਉਸਾਰੂ ਕੰਮ ਕਰੀਏ, ਉਸਾਰੂ ਸੋਚ ਲੈ ਕੇ ਆਈਏ, ਉਹ ਸਾਰੀਆਂ ਸ਼ਖਸੀਅਤਾਂ ਸਾਡੇ 'ਚ ਬਿਰਾਜਮਾਨ ਹੈ। ਮੈਂ ਉਹਨਾਂ ਦਾ ਸਤਿਕਾਰ ਕਰਦਾ ਕਿਉਂ ਜੋ ਆਪਣੇ ਆਪਣੇ ਰੁਝੇਵਿਆਂ ਚੋਂ ਕੁਝ ਰਿਟਾਇਰਡ ਹੈਗੇ ਆ, ਕੁਝ ਬਹੁਤ ਅੱਛੇ ਕਾਰੋਬਾਰ ਚਲਾਉਣ ਵਾਲੇ ਹੈ, ਲੇਕਿਨ ਸਮਾਜ ਨਾਲ ਕੰਸਰਨ ਰੱਖਦੇ ਆ, ਇਸ ਕਰਕੇ ਸਾਡੇ 'ਚ ਬੰਦੇ ਹੈ। ਇਸ ਤੋਂ ਇਲਾਵਾ ਡਾਕਟਰ ਸਾਹਿਬ ਸਾਡੇ ਕੋਲ ਸਾਈਕੋਲੋਜਿਸਟ ਡਾਕਟਰ ਰਾਜਨ ਸ਼ਾਸਤਰੀ ਜੀ, ਜਿਹੜੇ ਤੁਹਾਨੂੰ ਨਸ਼ਾ ਕਿਉਂ ਲੱਗਦਾ ਹੈ, ਵਾਬਸਤਾ ਪੁਲਿਸ ਦਾ ਰੋਲ ਜਿਹੜੀ ਨਸ਼ੇ ਦੀ ਸਪਲਾਈ ਹੈ ਉਹਨੂੰ ਤੋੜਨ ਦਾ, ਉਹਨੂੰ ਰੋਕਣ ਦਾ ਹੈ ਤਾਂ ਕਿ ਨਸ਼ਾ ਸਪਲਾਈ ਨਾ ਹੋਵੇ। ਜਿੱਥੋਂ ਤੱਕ ਨਵਾਂ ਸ਼ਹਿਰ ਪੁਲਿਸ ਦਾ ਸੰਬੰਧ ਹੈ, ਡਾਕਟਰ ਮਹਿਤਾਬ ਸਿੰਘ ਜੀ ਆਈਪੀਐਸ, ਐਸਐਸਪੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਅਗਵਾਈ ਦੇ ਵਿੱਚ ਪੁਲਿਸ ਪੁਰਜੋਰ ਯਤਨ ਕਰ ਰਹੀ ਹੈ ਕਿ ਨਸ਼ੇ ਦੀ ਸਪਲਾਈ ਤੇ ਨਸ਼ਾ ਕਰਨ ਵਾਲੇ ਜਾਂ ਕਰਾਉਣ ਵਾਲੇ ਜਾਂ ਵੇਚਣ ਵਾਲੇ ਸਲਾਖਾਂ ਪਿੱਛੇ ਜਾਣ ਔਰ ਜਿਹੜਾ ਨਸ਼ਾ ਕਰ ਰਹੇ ਹੈ, ਜਿਨ੍ਹਾਂ ਦੇ ਇਲਾਜ ਦੀ ਜ਼ਰੂਰਤ ਹੈ, ਉਹਨਾਂ ਦਾ ਹੈਲਥ ਡਿਪਾਰਟਮੈਂਟ ਦੇ ਸਹਿਯੋਗ ਦੇ ਨਾਲ ਇਲਾਜ ਕਰਵਾਇਆ ਜਾਵੇ। ਸੋ ਜਿੱਥੇ ਅਸੀਂ ਇਸ ਸਪਲਾਈ ਨੂੰ ਤੋੜਨ ਲਈ ਪਿਛਲੇ ਸਾਲ ਦੇ ਵਿੱਚ ਪੰਜ ਸੌ ਉਣੱਤਰ ਮੁਕੱਦਮੇ ਦਰਜ ਕੀਤੇ ਔਰ ਛੇ ਸੌ ਅਠਾਨਵੇਂ, ਛੋਟਾ ਜਿਹਾ ਜ਼ਿਲ੍ਹਾ ਸਾਡਾ, ਛੇ ਸੌ ਅਠਾਨਵੇਂ ਵਿਅਕਤੀ ਗ੍ਰਿਫਤਾਰ ਹੋਏ ਇਸ ਜ਼ਿਲ੍ਹੇ 'ਚ ਪਿਛਲੇ ਸਾਲ। ਔਰ ਇਸ ਸਾਲ ਚੌਵੀ ਤੱਕ, ਕੱਲ੍ਹ ਦੀ ਡੇਟ ਤੱਕ ਅਸੀਂ ਪੰਜ ਸੌ ਚੁਹੱਤਰ ਮੁਕੱਦਮੇ ਦਰਜ ਕੀਤੇ ਹੈ ਔਰ ਛੇ ਸੌ ਉਨਤਾਲੀ ਬੰਦੇ ਗ੍ਰਿਫਤਾਰ ਕੀਤੇ।
ਸੋ ਜਿਹੜਾ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਸ਼ੁਰੂ ਕੀਤਾ ਹੋਇਆ ਹੈ, ਉਹਦੇ ਜਿੱਥੇ ਪੁਲਿਸ ਸਪਲਾਈ ਲਾਈਨ ਨੂੰ ਤੋੜਨ ਲਈ ਲੱਗੀ ਹੋਈ ਹੈ ਔਰ ਅਸੀਂ ਕੁਝ ਪਿੰਡਾਂ ਨੂੰ ਬਿਲਕੁਲ ਨਸ਼ਾ ਮੁਕਤ ਵੀ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਉਹਦੇ ਵਿੱਚ ਸਫਲਤਾ ਵੀ ਹਾਸਲ ਕੀਤੀ ਹੈ, ਜਿਵੇਂ ਲੰਗੜੋਆ ਹੈ ਤੇ ਨਾਲ ਵਸਦੇ ਬਸਦੇ ਔੜ ਗੜਾਪੜ ਦੇ ਪਿੰਡ ਹੈ। ਲੇਕਿਨ ਮੈਂ ਇੱਕ ਚੀਜ਼ ਤੁਹਾਨੂੰ, ਸਾਰੇ ਇੱਥੇ ਬੁੱਧੀਜੀਵੀ ਬੈਠੇ ਹੈ, ਇਹ ਬੱਚੇ ਬੈਠੇ ਜਿਹੜੇ, ਮੈਂ ਇਹਨਾਂ ਨਾਲ ਇੱਕ ਗੱਲ ਸ਼ੇਅਰ ਕਰਨਾ ਚਾਹੁੰਦਾ। ਤੁਹਾਡੇ ਵਿੱਚੋਂ ਕੋਈ ਨਸ਼ਾ ਨਹੀਂ ਕਰਦਾ। ਇਹ ਸਾਰੇ ਜਿਹੜੇ ਬੁੱਧੀਜੀਵੀ ਬੈਠੇ ਹੈ, ਇਹ ਕੋਈ ਨਸ਼ਾ ਨਹੀਂ ਕਰਦਾ। ਆਪਾਂ ਬਾਰ-ਬਾਰ ਸਾਰੀਆਂ ਗੱਲਾਂ ਤੁਹਾਡੇ ਕੋਲ ਦੁਹਰਾ ਰਹੇ ਹਾਂ, ਲੇਕਿਨ ਆਪਣੇ ਰੋਲ ਨੂੰ ਪਛਾਣਨ ਦੀ ਜ਼ਰੂਰਤ ਹੈ। ਜਿੱਥੇ ਪੁਲਿਸ ਦਾ ਰੋਲ ਸਪਲਾਈ ਨੂੰ ਕੱਟ ਕਰਨ ਦਾ ਹੈ, ਉੱਥੇ ਸਾਡਾ ਸਮਾਜ ਦਾ ਰੋਲ ਡਿਮਾਂਡ ਨੂੰ ਘਟਾਉਣ ਦਾ ਹੈ। ਅਗਰ ਕਿਸੇ ਵੀ ਚੀਜ਼ ਦੀ ਡਿਮਾਂਡ ਹੋਏਗੀ, ਉਹਦੀ ਸਪਲਾਈ ਨੇ ਬਰਕਰਾਰ ਰਹਿਣਾ ਹੈ, ਇੱਕ ਤਰੀਕੇ ਨਾਲ ਰਹੇ, ਦੂਜੇ ਤਰੀਕੇ ਨਾਲ ਰਹੇ। ਅਸੀਂ ਸੁਣਦੇ ਹਾਂ ਕਿ ਇਹ ਨਸ਼ੇ ਦੀਆਂ ਖੇਪਾਂ ਅਫਗਾਨਿਸਤਾਨ ਜਾਂ ਦੂਰ ਦੁਰਾਡੇ ਤੋਂ ਚੱਲਦੀਆਂ ਤਾਂ ਉੱਥੇ ਇਹਦੀ ਕੀਮਤ ਕੁਝ ਵੀ ਨਹੀਂ ਹੁੰਦੀ ਔਰ ਇੱਥੇ ਆ ਕੇ ਉਹ ਕਰੋੜਾਂ ਦੇ ਰੂਪ ਵਿੱਚ ਹੁੰਦੀ ਹੈ। ਕਿਉਂ ਹੁੰਦੀ ਹੈ? ਕਿਉਂਕਿ ਸਾਡੀ ਸਖਤੀ ਹੈ, ਪੁਲਿਸ ਦੀ ਸਖਤੀ ਹੈ ਔਰ ਅਸੀਂ ਇਹਨਾਂ ਨੂੰ ਰੋਕਦੇ ਹਾਂ, ਤਦ ਹੀ ਸਮਗਲਿੰਗ ਬਣ ਜਾਂਦੀ। ਸਮਗਲਿੰਗ ਕਿਹਨੂੰ ਕਹਿੰਦੇ ਆ? ਜਿਸ ਚੀਜ਼ ਤੇ ਰੋਕ ਹੋਏ, ਜਿਸ ਚੀਜ਼ ਦੇ ਵੇਚਣ, ਖਰੀਦੋ ਫਰੋਖਤ ਤੇ ਰੋਕ ਹੋਏ, ਉਹਨੂੰ ਫਿਰ ਵੀ ਖਰੀਦੋ ਫਰੋਖਤ ਹੋਣੀ, ਇਹਨੂੰ ਸਮਗਲਿੰਗ ਕਹਿੰਦੇ ਆ ਬੱਚੇ। ਸੋ ਤੁਸੀਂ ਇਸ ਚੀਜ਼ ਦੀ ਭਿਆਨਕਤਾ ਤੋਂ ਚੰਗੀ ਤਰ੍ਹਾਂ ਜਾਣੂ ਹੋ ਚੁੱਕੇ ਹੋ। ਸਵੇਰ ਤੋਂ ਲੈਕਚਰ ਸੁਣ ਰਹੇ ਹੋ, ਇਹਨਾਂ ਬੁੱਧੀਜੀਵੀਆਂ ਦੇ, ਸਮਾਜ ਸੇਵੀਆਂ ਦੇ ਭਾਸ਼ਣ ਔਰ ਇਹਨਾਂ ਕੰਸਰਨ ਦੇਖ ਰਹੇ ਹੋ। ਤੁਹਾਡੇ ਵਿੱਚੋਂ ਕੋਈ ਨਸ਼ਾ ਨਹੀਂ ਕਰਦਾ।
ਮੈਂ ਚਮਨ ਸਿੰਘ, ਪ੍ਰੋਜੈਕਟ ਡਾਇਰੈਕਟਰ, ਰੈੱਡ ਕਰਾਸ ਨਸ਼ਾ ਪੀੜਤਾਂ ਲਈ ਏਕੀਕ੍ਰਿਤ ਤੇ ਮੁੜ ਵਸੇਬਾ ਕੇਂਦਰ ਨਵਾਂ ਸ਼ਹਿਰ ਤੋਂ। ਅੱਜ ਸਾਡੇ ਹੀ ਕੇਂਦਰ ਵੱਲੋਂ ਜਿਹੜਾ ਹੈ ਵੱਖ-ਵੱਖ ਸਮਾਜ ਸੇਵੀ ਸੰਗਠਨਾਂ ਦੇ ਸਹਿਯੋਗ ਦੇ ਨਾਲ, ਜਿਹਦੇ ਵਿੱਚ ਉਪਕਾਰ ਕੋਆਰਡੀਨੇਟਿੰਗ ਕਮੇਟੀ, ਅ, ਮਨੁੱਖੀ ਅਧਿਕਾਰ ਸੰਸਥਾ ਤੇ ਹੋਰ ਜਿਹੜੀ ਹੈ ਸੀਨੀਅਰ ਸਿਟੀਜ਼ਨ ਤੇ ਇਲਾਵਾ ਵਾਤਾਵਰਨ ਸੁਸਾਇਟੀਆਂ, ਉਹਨਾਂ ਨੂੰ ਜਿਹੜਾ ਵਿੱਚ ਸ਼ਾਮਲ ਕੀਤਾ ਗਿਆ ਤਾਂ ਕਿ ਅੱਜ ਦਾ ਜੋ ਅੰਤਰਰਾਸ਼ਟਰੀ ਨਸ਼ਾਖੋਰੀ ਅਤੇ ਨਸ਼ਾ ਤਸਕਰੀ ਦੇ ਵਿਰੁੱਧ ਦਿਵਸ ਹੈ, ਇਹ ਦਿਵਸ ਜਿਹੜਾ ਹੈ ਇਸ ਕਰਕੇ ਮਨਾਇਆ ਜਾਂਦਾ ਤਾਂ ਕਿ ਲੋਕਾਂ ਦੇ ਵਿੱਚ ਨਸ਼ੇ ਦੇ ਪ੍ਰਤੀ ਜਿਹੜੀ ਆ ਉਹ ਜਾਗਰੂਕਤਾ ਫੈਲਾਈ ਜਾ ਸਕੇ, ਕਿਉਂਕਿ ਅੱਜ ਸਾਡਾ ਜਿਹੜਾ ਹੈ ਪੰਜਾਬ ਜਾਂ ਪ- ਸਾਡਾ ਭਾਰਤ ਹੈ, ਉਹ ਨਸ਼ੇ ਦੀ ਪੂਰੀ ਲਪੇਟ ਦੇ ਵਿੱਚ ਆਇਆ ਹੈ ਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਜਿਹੜਾ ਹੈ ਇਹ ਤੋਂ ਆਪਾਂ ਨਸ਼ਾ ਮੁਕਤੀ ਜਿਹੜੀ ਹੈ ਪਾਉਣ ਲਈ ਉਪਰਾਲਾ ਯਤਨ ਹੈ। ਤੇ ਜਿਹਦੇ ਵਿੱਚ ਸਾਡੇ ਅ, ਇਸ ਜ਼ਿਲ੍ਹੇ ਦੇ ਡਾਕਟਰ ਸਾਹਿਬਾਨ ਨੇ, ਡਾਕਟਰ ਰਾਜਨ ਸ਼ਾਸਤਰੀ ਜਾਂ ਮੁੱਖ ਮਹਿਮਾਨ ਅ, ਸ਼੍ਰੀ ਰਾਜਕੁਮਾਰ ਜੀ ਡੀਐਸਪੀ ਤੇ ਗੁਰਚਰਨ ਅਰੋੜਾ ਜੀ, ਓਮਕਾਰ ਸਿੰਘ ਸ਼ੀਮਾਰ ਜੀ ਪ੍ਰਿੰਸੀਪਲ ਜੀ ਤੇ ਹੋਰ ਵੀ ਬਹੁਤ ਸਾਰੇ ਜਿਹੜੇ ਆ ਇਸ ਜਿਹਦੇ ਵਿੱਚ ਮਹਾਨ ਸ਼ਖਸੀਅਤਾਂ ਸ਼ਾਮਲ ਹੋਈਆਂ। ਸਾਰਿਆਂ ਨੇ ਆਪਣੇ ਆਪਣੇ ਵਿਚਾਰਾਂ ਦੇ ਰਾਹੀਂ ਇਹੀ ਸੰਦੇਸ਼ ਦਿੱਤਾ ਕਿ ਆਓ ਆਪਾਂ ਸਾਰੇ ਇਸ ਭਾਰਤ ਨੂੰ ਨਸ਼ਾ ਮੁਕਤ ਭਾਰਤ ਦੇ ਅਭਿਆਨ ਦੇ ਝੰਡੇ ਥੱਲੇ ਆ ਕੇ ਆਪਾਂ ਨਸ਼ਾ ਮੁਕਤ ਭਾਰਤ ਜਿਹੜਾ ਕਰੀਏ ਤੇ ਪੰਜਾਬ ਨਸ਼ਾ ਮੁਕਤ ਕਰੀਏ। ਤੇ ਇਹ ਸੰਦੇਸ਼ ਆ ਕਿ ਨੌਜਵਾਨ ਵੀ ਇਹਦੇ ਵਿੱਚ ਸ਼ਾਮਲ ਹੋਣ ਤੇ ਨੌਜਵਾਨ ਆਪਣੇ ਨਸ਼ਿਆਂ ਤੋਂ ਦੂਰ ਰਹਿ ਕੇ ਉਹ ਕਿਸੇ ਹੋਰ ਗਤੀਵਿਧੀਆਂ ਦੇ ਵਿੱਚ, ਜਿਵੇਂ ਕਿ ਖੇਡਾਂ ਦਾ ਹੈ, ਸਾਹਿਤ ਦਾ ਹੈ ਜਾਂ ਹੋਰ ਕੁਝ ਜਿਵੇਂ ਆ, ਉਹਨਾਂ ਦੇ ਵਿੱਚ ਜਾ ਕੇ ਸ਼ਾਮਲ ਹੋਣ, ਉਹਨਾਂ ਦਾ ਨਸ਼ਾ ਲੈਣ, ਨਾ ਕਿ ਇਸ ਤਰ੍ਹਾਂ ਦੇ ਜਿਹੜੇ ਆ ਸਿੰਥੈਟਿਕ ਨਸ਼ੇ ਆ ਉਹਨਾਂ ਨੂੰ ਲੈਣ। ਤੇ ਸੋ ਮੈਂ ਅੱਜ ਸਾਰਿਆਂ ਦਾ, ਜਿੰਨੀਆਂ ਵੀ ਸੰਸਥਾਵਾਂ ਆਈਆਂ, ਤੇ ਉਹਨਾਂ ਦਾ ਵਿਸ਼ੇਸ਼ ਤੌਰ ਤੇ ਮੈਂ ਸਭ ਦਾ ਹੀ ਧੰਨਵਾਦ ਕਰਦਾ, ਕਿਉਂਕਿ ਇਸ ਅੱਜ ਦੇ ਸੈਮੀਨਾਰ ਨੂੰ ਸਫਲ ਬਣਾਉਣ ਲਈ ਇੱਥੇ ਦੇ ਜਿਹੜੇ ਪ੍ਰਿੰਸੀਪਲ ਸ਼੍ਰੀ ਓਮਕਾਰ ਸਿੰਘ ਸ਼ੀਮਾਰ ਜੀ ਆ, ਦੋਹਾਂ ਆਈਟੀਆਈ ਵੂਮਨ ਤੇ ਆਈਟੀਆਈ ਬॉयਜ਼ ਦੇ ਬੱਚਿਆਂ ਦਾ ਵੀ ਧੰਨਵਾਦੀ ਆ, ਜਿਨ੍ਹਾਂ ਨੇ ਕਿ ਵੱਡੀ ਗਿਣਤੀ ਦੇ ਵਿੱਚ ਸਾਡੀ ਉਮੀਦ ਤੋਂ ਵੱਧ ਜਿਹੜਾ ਹੈ ਉਹ ਇਕੱਠ ਕੀਤਾ ਤੇ ਕੋਈ ਵੀ ਵਿਅਕਤੀ ਜਿਹੜਾ ਹੈ ਆਡੀਅੰਸ ਦੇ ਵਿੱਚੋਂ ਇੱਧਰ ਉੱਧਰ ਨਹੀਂ ਗਿਆ। ਤੇ ਇਸ ਤੋਂ ਸਾਨੂੰ ਲੱਗਦਾ ਪ੍ਰਭਾਵ ਆਉਂਦਾ ਕਿ ਇਹ ਸਾਡਾ ਜੋ ਸੰਦੇਸ਼ ਹੈ, ਜਿਸ ਲਈ ਅਸੀਂ ਅੱਜ ਦਾ ਦਿਨ ਮਨਾਇਆ, ਤੇ ਉਹ ਸੰਦੇਸ਼ ਸਾਡਾ ਦੂਰ ਤੱਕ ਪਹੁੰਚ ਜਾਵੇਗਾ। ਧੰਨਵਾਦ।
ਅੱਜ ਅਸੀਂ ਇੱਥੇ ਇਕੱਠੇ ਹੋਏ ਸੀ ਜੀ ਇੰਟਰਨੈਸ਼ਨਲ ਡਰੱਗ ਡਰੱਗ ਡੇ ਮਨਾਉਣ ਵਾਸਤੇ ਆਈਟੀਆਈ ਦੇ ਵਿੱਚ ਨਵਾਂ ਸ਼ਹਿਰ, ਜਿੱਥੇ ਕਿ ਬਹੁਤ ਸਾਰੇ ਸੋਸ਼ਲ ਵਰਕਰਸ ਨੇ, ਬਹੁਤ ਸਾਰੇ ਸਮਾਜ ਦੇ ਰਿਸਪੈਕਟੇਬਲ ਵਿਅਕਤੀਆਂ ਨੇ ਇੱਥੇ ਇਸ ਚੀਜ਼ ਦੇ ਉੱਤੇ ਆਪਣੇ ਵਿਚਾਰ ਸਾਂਝੇ ਕੀਤੇ ਤੇ ਸਾਨੂੰ ਬਹੁਤ ਖੁਸ਼ੀ ਹੋਈ ਕਿ ਸਮਾਜ ਦੇ ਵਿੱਚ ਬਹੁਤ ਸਾਰੇ ਲੋਕ ਇਸ ਚੀਜ਼ ਨੂੰ ਲੈ ਕੇ ਜਾਗਰੂਕ ਹੋ ਰਹੇ ਨੇ ਤੇ ਅੱਗੇ ਨੂੰ ਇਦਾਂ ਦੇ ਪ੍ਰੋਗਰਾਮਸ ਹੋਰ ਹੁੰਦੇ ਰਹਿਣ ਤਾਂ ਕਿ ਲੋਕਾਂ ਨੂੰ ਇਸ ਚੀਜ਼ ਬਾਰੇ ਸਮਝ ਆਵੇ, ਇਸ ਚੀਜ਼ ਬਾਰੇ ਪਤਾ ਚੱਲੇ ਕਿ ਟ੍ਰੀਟਮੈਂਟ ਦੇ ਕੀ ਤਰੀਕੇ ਹੈ ਤੇ ਨਸ਼ਿਆਂ ਦੇ ਕੀ ਨੁਕਸਾਨ ਹੈ।
ਅੱਜ ਦੀ ਨੌਜਵਾਨੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਉਹਨਾਂ ਨੂੰ ਮੈਸੇਜ ਦੇਣਾ ਚਾਹੂੰਗਾ ਕਿ ਉਹ ਆਪਣੀ ਇਮੋਸ਼ਨਲ ਰੈਗੂਲੇਸ਼ਨ ਜਿਹੜੀ ਹੈ ਉਹ ਸਿੱਖਣ, ਚਾਹੇ ਆਪਣੇ ਟੀਚਰਸ ਤੋਂ, ਚਾਹੇ ਕਾਉਂਸਲਰਸ ਤੋਂ, ਚਾਹੇ ਡਾਕਟਰਸ ਕੋਲ ਜਾ ਕੇ, ਤਾਂ ਕਿ ਉਹ ਇਹੋ ਜਿਹੇ ਸਮਿਆਂ ਦੇ ਦੌਰਾਨ ਜਦੋਂ ਕਿ ਉਹਨਾਂ ਨੂੰ ਕੋਈ ਭਾਵਨਾਤਮਕ ਉਲਝਣ ਹੁੰਦੀ ਹੈ, ਉਦੋਂ ਉਹ ਨਸ਼ਿਆਂ ਵੱਲ ਨਾ ਜਾ ਸਕਣ।